ਓ ਰੈਂਬੋ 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 ਰੈਂਬੋ, ਓ ਰੈਂਬੋ ਰੈਂਬੋ।
ਚੱਕ ਆਓ ਚੱਕ ਆਓ ਚੱਕ ਆਓ ਚੱਕ। ਐਨ ਜੱਗੂ ਨੇ ਕਿਹਦੇ ਕਮਾਲ ਕਰ ਦਿੱਤੀ, ਕਦੇ ਇੱਧਰ ਜੱਫਾ ਕਦੇ ਉੱਧਰ ਜੱਫਾ।
ਭਰਾ ਕਹਿੰਦੀ alamgir ਦੀ ਧਰਤੀ ਦਾ ਜਸ਼ਨ, ਉਹ ਬਰਸਾਲਪੁਰੀ ਅਮਰਤ ਨੇ ਉਹ ਸੰਘੇੜੇ ਦੇ ਮੇਲੇ ਪਏ।
ਉਹ ਕਹਿੰਦੇ gurwinder ghanga ਕਰੂ ਬਣਾਂਗਾ, ਉਹ gurwinder ghanga ਕਰੂ ਬਣਾਂਗਾ, gurwinder ghanga ਕਰੂ ਬਣਾਂਗਾ। ਢੇਰੀਆਂ ਦੇ ਲਾਗੇ ਜਾ ਕੇ ਖੜਕਾ ਤੜਕਾ।
ਉਹ ਜਰਾਬਾਂ ਲਾਊਡ ਕਰੋ ਯਾਰ, ਹੁਣ ਇਸ ਟਾਈਮ ਜਰਾਬਾਂ ਲਾਊਡ ਕਰੋ ਬੰਦਾ। ਜਰਾਬਾਂ।
ਪਾ ਲਓ ਬਾਈ, ਪਾ ਲਓ ਯਾਰ।
ਉਹ ਪਹਿਲੀ Kabaddi ਪੈਣ ਲੱਗੀ, ਕਹਿੰਦੇ ਆ ਮੈਂ ਦੇ ਤੂੰ ਬਾਈਪ ਡਟੇਰਿੰਗ ਦਾ ਕਹਿੰਦੇ ਵੱਡਾ ਨਾਮ ਹੈ। ਉਹ ਕਹਿੰਦੇ ਪਹਿਲੀ Kabaddi ਉੱਪਰ ਕਿੰਨੇ ਬਾਈ? ਇੱਕ ਹਜ਼ਾਰ ਦਿੱਤਾ ਜਾਵੇਗਾ ਪਹਿਲੀ Kabaddi ਉੱਪਰ।
ਡਾਕਟਰ ਜਰਨੈਲ ਵੱਲੋਂ ਘਾਂਗੇ ਵਾਲੇ ਦਾ ਕਹਿੰਦੇ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਡਾਕਟਰ ਜਰਨੈਲ ਵੱਲੋਂ ਘਾਂਗੇ ਵਾਲੇ ਦਾ ਕਹਿੰਦੇ ਇੱਕ ਜੱਫਾ ਉਹ ਇੱਕ ਹਜ਼ਾਰ ਦਾ ਹੋਵੇਗਾ। ਅੱਜ ਕਹਿੰਦੇ ਰੈਂਬੋ ਵੀ ਆਇਆ ਹੋਇਆ ਵਾ ਖੇਡ Kabaddi ਦਾ। ਨੌਜਵਾਨ ਕਹਿੰਦੇ Rambo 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 ਕੌਣ ਹੈ? ਉਹ ਜਿਹਦਾ ਹਰਗਮ ਵਾਲਾ ਪਿੰਡ ਹੈ, ਜਿਹਦਾ ਨਾਮ ਜੱਗੂ ਹੈ ਮੇਰੇ ਮਿੱਤਰੋ। ਉਹ ਵੱਡੇ ਮੱਲਾਂ ਦੀ ਟੱਕਰ ਅੱਜ ਵੱਡਿਆਂ ਦੇ ਨਾਲ। ਉਹ ਪਹਿਲੀ Kabaddi ਦੇ ਲਾਲਾ ਲਾਲਾ
ਉਹ ਚੱਕ ਤੇਰਾ, ਉਹ ਚੱਕ ਤੇਰਾ ਰੈਂਬੋ ਰੈਂਬੋ ਕਿ ਮੁੰਡਿਆਂ ਵੇ ਸੋਹਣਿਆ ਸੁਨੱਖਾ Kabaddi ਵਾਲੇ ਦੇ ਨਾਂ ਤੇਰਾ ਰੱਖਿਆ ਰੈਂਬੋ ਰੈਂਬੋ। ਪਹਿਲੀ ਤੇ ਕਹਿੰਦੇ ਕਰਤਾ ਖੜਕਾ ਦੜਕਾ। ਲੈ ਵੀ ਬਾਈ ਕੱਢ ਕੇ ਨਾ ਇੱਕ ਹਜ਼ਾਰ ਤੇ ਉਹਦੇ ਤੱਕ ਉਧਰ ਆਪਦੇ ਆਪ ਹੀ ਜਿਹੜਾ ਜ਼ਰੂਰ ਪੁੱਜਦਾ ਕਰ ਲੋ ਰੂ ਪਾਈਪ ਡਿਟੇਲਿੰਗ ਵਾਲੇ ਫਿਰ ਆਪਣੇ ਕੋਲੇ ਦਾ ਫੜਦਾ ਵੀ ਬਿਲਕੁਲ ਤਾਂ ਬਾਹਲੇ ਹੋ ਜਾਣਗੇ। ਅਗਲੀ Kabaddi ਆਹ ਕਹਿੰਦੇ ਨਾ ਤਿਆਰ ਬਰ ਤਿਆਰ ਹੈ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਿ ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜੇ।
ਉਹ ਬੰਦਾ ਆਣ ਕੇ ਫਿਰ ਪਹਿਲਵਾਨ ਬਣਦਾ। ਇਹ ਪਰਿਵਾਰ ਦੇ ਉੱਪਰ ਕਹਿੰਦੇ ਮਿਹਰ ਹੈ। ਇਹ ਸਿਕੰਦਰ ਪਹਿਲਵਾਨ ਦਾ ਪੋਤਾ ਹੈ ਮੇਰੇ ਮਿੱਤਰੋ, ਇਹਨੂੰ ਦੁਨੀਆ ਜਸ਼ਨ ਕਹਿੰਦੀ ਹੈ। ਲਓ ਸਾਹਮਣੇ ਕਹਿੰਦੇ ਜਸ਼ਨ ਇਸ ਵੇਲੇ alamgir ਦਾ Kabaddi ਪਾ ਰਿਹਾ। ਇੱਕ ਪਾਸੇ ਭੇਲੂ ਹੈ, ਨਾਲ ਕਹਿੰਦੇ ਪੰਮੇ ਵਰਗੇ ਪੱਟੇ ਮਾਲਣੇ, ਅਮਰਤ ਵਰਗੇ। ਇਹ ਅੱਜ ਦੇ ਟਾਈਮ ਦੇ ਕਹਿੰਦੇ ਚਾਰੇ ਹੀ ਚੋਟੀ ਦੇ ਆ ਮੇਰੇ ਮਿੱਤਰੋ। ਭਰਾ ਕਹਿੰਦੇ alamgir ਦੀ ਧਰਤੀ ਦਾ ਜਸ਼ਨ, ਉਹ ਬਰਸਾਲਪੁਰੀ ਅਮਰਤ ਨੇ ਉਹ ਸੰਘੇੜੇ ਦੇ ਮੇਲੇ ਪਏ।
ਬੱਲੇ ਬੱਲੇ ਬੱਲੇ, ਆਓ ਚੱਕ ਆਓ ਚੱਕ ਆਓ ਚੱਕ ਆਓ ਚੱਕ ਆਓ ਚੱਕ ਭਾ ਬਈ ਤਾੜੀਆਂ ਜ਼ੋਰਦਾਰ ਮਾਰ ਦਿਓ ਬਰਸਾਲਪੁਰੀ ਦੇ ਲਈ। ਹੈਨ ਮੁੰਡੇ ਨੇ ਲਾ ਕੇ ਜੱਫਾ ਕਹਿੰਦੇ ਬੱਲੇ ਬੱਲੇ ਕਰਾਤੀ। ਅਗਲੀ Kabaddi ਉਹ ਬੁੱਢਣ ਬੁਰੀਆ ਵਾਧਾ ਹੋਇਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਉਰਲੀ ਕੰਨੀ ਦੇ ਉੱਪਰ ਉਹ ਚਰਚੇ ਨੇ ਕਹਿੰਦੇ ਘਾਂਗੇ ਵਾਲੇ ਗੁਰਵਿੰਦਰ ਦੇ ਉਹ ਟੱਕਰ ਵੀ ਕਹਿੰਦੇ ਸਿਰੇ ਦੀ ਹੋਣੀ ਹੈ ਮੇਰੇ ਮਿੱਤਰੋ। ਖੜਕਾ ਦੜਕਾ ਉਹ ਕਹਿੰਦੇ ਖੜਕਾ ਦੜਕਾ ਪੂਰਾ ਹੁੰਦਾ ਅੱਜ ਸੰਘੇੜਿਆਂ ਦੇ ਵੱਡੇ ਮੇਲੇ ਦੇ ਉੱਪਰ। ਅਗਲੀ Kabaddi ਉਹ ਕਹਿੰਦੇ ਬੂਰੀਆ ਆ ਗਿਆ ਪਾਉਣ ਦੇ ਲਈ।
ਆਹ ਸਾਹਮਣੇ ਕਹਿੰਦੇ ਬੁਰੀਏ ਦੀ Kabaddi ਪੈ ਰਹੀ ਹੈ, buriya sisar ਵਾਲਾ। ਇਹ ਕਹਿੰਦੇ ਟਰੈਕਟਰਾਂ ਦਾ ਜੇਤੂ ਹੈ, ਇਹ ਕਹਿੰਦੇ ਕੰਬਾਈਨਾਂ ਦਾ ਜੇਤੂ ਹੈ ਨੌਜਵਾਨ ਜਿਹੜਾ ਹੁਣ Kabaddi ਪਾ ਰਿਹਾ ਹੈ। ਆਹ ਚਾਰੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ। ਅੱਜ ਸੰਘੇੜੇ ਪਿੰਡ ਦੀ ਕਹਿੰਦੇ ਧਰਤੀ ਹੈ, ਸੰਘੇੜੇ ਪਿੰਡ ਦੀ ਕਹਿੰਦੇ ਗਰਾਊਂਡ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਕਹਿੰਦੇ ਵੱਡੀ ਮਿਹਰ ਹੈ ਇਹ ਧਰਤੀ ਦੇ ਉੱਪਰ। ਆਹ ਚੋਟੀ ਦਾ ਮੇਲਾ ਚੱਲਦਾ, ਦੋ ਨੰਬਰ ਤੋਂ ਵੱਧ ਕੇ ਟਰਾਈ ਕੀਤੀ ਹੈ, ਪਰ ਹੰਸਾ ਵਾਲੇ ਟੀਪੇ ਦਾ ਫੈਸਲਾ ਵੀ ਨੰਬਰ ਜਿਹੜਾ ਇਸ ਵੇਲੇ ਰੇਡਰ ਵੱਲੋਂ ਸਜੜਦਾ ਹੋਇਆ Ankit ਲਾਠ ਪਿੰਡ ਵਾਲਾ।
ਹਾਂ, ਵਾਧਾ ਹੈ। ਉਹ ਕਹਿੰਦੇ ਹਰਿਆਣੇ ਵਾਲੇ ਦੀ ਪਰ ਤੇ Kabaddi ਪੈਂਦੀ ਹੈ ਮੇਰੇ ਵੀਰੋ। ਐਨ ਚਾਰ ਦੇ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਧਰਤੀ ਹੈ ਕਹਿੰਦੇ alamgir ਸਾਹਿਬ ਦੀ। ਉਹ ਕਹਿੰਦੇ ਜੱਗੂ ਵਰਗੇ ਐਨ ਘਾਂਗੇ ਵਾਲੇ ਐਨ ਕਹਿੰਦੇ ਤਿਆਰੇ ਤਿਆਰ ਬਰ ਤਿਆਰ। ਉਹ ਹਲਕਾ ਜਿਹਾ ਕਰਕੇ ਟੱਚ, ਉਹ ਕਹਿੰਦੇ ਹਰਿਆਣੇ ਵਾਲੇ ਨੇ ਕਮਾਲ ਦਾ ਨੰਬਰ ਜਿਹੜਾ ਕਹਿੰਦੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ Kabaddi ਉਹ ਹੈ ਕਹਿੰਦੇ alamgir ਹੈ, ਜਸ਼ਨ ਤਿਆਰ ਬਰ ਤਿਆਰ ਹੈ ਮੈਦਾਨ ਦੇ ਵਿੱਚ Kabaddi ਪਾਉਣ ਦੇ ਲਈ।
ਆਓ ਸਾਹਮਣੇ ਕਹਿੰਦੇ ਜਸ਼ਨ ਦੀ Kabaddi ਪੈ ਰਹੀ ਹੈ। ਉਧਰ ਸਾਡੇ ਵਿੱਕੀ ਮਹੰਤ ਜੀ ਸਤਿਕਾਰ ਦੇ ਯੋਗ ਨੇ ਤੇ ਦਿਲਪ੍ਰੀਤ ਬਬਲੂ ਜੀ ਸਾਡੇ ਔਰ ਮਹੰਤ ਬਲਦੇਵ ਦਾਸ ਜੀ ਕਹਿੰਦੇ ਵੀ ਦੋਨੇ ਪਾਸੇ ਜਿੰਨੇ ਜੱਫੇ ਲੱਗਣਗੇ ਪੰਜ ਪੰਜ ਸੌ ਦਿੱਤਾ ਜਾਵੇਗਾ, ਦੋਨੇ ਪਾਸੇ ਜਿੰਨੇ ਜੱਫੇ ਲੱਗਣਗੇ ਪੰਜ ਪੰਜ ਸੌ ਦਿੱਤਾ ਜਾਵੇਗਾ। ਡਾਕਟਰ ਜਰਨੈਲ ਜੀ ਕਹਿੰਦੇ ਵੀ ਜੇ ਗੁਰਵਿੰਦਰ ਜੱਫਾ ਲਾ ਗਿਆ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ। ਉਧਰ ਕਹਿੰਦੇ ਜਸ਼ਨ ਦੀ Kabaddi,
ਉਹ ਕਹਿੰਦੇ ਜਸ਼ਨ ਦੀ Kabaddi ਤੇ ਭੇਲੂ, ਉਹ ਕਹਿੰਦੇ barsalpur ਵਾਲਾ ਲੱਗਿਆ ਟੁੱਟ ਕੇ ਭੇਲੂ, ਪਰ alamgir ਨੇ ਕਹਿੰਦੇ ਸ਼ੁਕਰਾਨਾ ਕੀਤਾ ਸੱਚੇ ਪਾਤਸ਼ਾਹ ਦਾ। ਐਨ ਅਗਲੀ Kabaddi ਜੱਗੂ ਤਿਆਰ ਬਰ ਤਿਆਰ ਪਾਉਣ ਦੇ ਲਈ ਹਾਕਮ ਵਾਲੀ ਜੱਗੂ ਦੇ ਜੱਫੇ ਦੇ ਉੱਪਰ ਬਾਈ ਕਿਹਦੇ ਵੱਲੋਂ ਲਵਪ੍ਰੀਤ ਖਹਿਰਾ ਕੈਨੇਡਾ ਤੇ ਬੱਗਾ ਰਾਣੋ। ਇਹ ਕਹਿੰਦੇ ਜੱਗੂ ਦੇ ਜੱਫੇ ਦੇ ਉੱਪਰ ਪੰਜ ਸੌ ਦੇ ਵੱਡੇ ਮਾਣ ਦਿੱਤੇ ਜਾਣਗੇ ਭਰਾਵਾਂ ਵੱਲੋਂ। ਉਹ ਕਹਿੰਦੇ Budhanpuria ਵਧਿਆ ਹੋਇਆ Kabaddi ਪਾਉਣ ਦੇ ਲਈ। ਉਹ ਕਹਿੰਦੇ gurwinder ghanga ਕਰੂ ਬਣਾਂਗਾ, ਉਹ gurwinder ghanga ਕਰੂ ਬਣਾਂਗਾ, gurwinder ghanga ਕਰੂ ਬਣਾਂਗਾ। ਢੇਰੀਆਂ ਦੇ ਲਾਗੇ ਜਾ ਕੇ ਖੜਕਾ ਤੜਕਾ, ਦੇਖ ਤੋੜ ਮਸਤਾਨੀ ਤੇਰੀ ਚੈਨ ਕਈਆਂ ਦਾ ਖੋਜੂ।
ਆਹ ਤੇਰੇ ਪਿੱਛੇ ਖੜਕਾ ਰੜਕਾ ਹੋ ਜੂ। ਡਾਕਟਰ ਜਰਨੈਲ ਜੀ ਕਹਿੰਦੇ ਵੀ ਇੱਕੀ ਸੌ ਦੇਵਾਂਗੇ ਆਪਾਂ ਗੁਰਵਿੰਦਰ ਨੂੰ। ਡਾਕਟਰ ਜਰਨੈਲ ਵੱਲੋਂ ਇੱਕੀ ਸੌ ਆ। ਗੁਰਵਿੰਦਰ ਭੇਜੀ ਮਾੜਾ ਜਿਹਾ ਕਿਸੇ ਨੂੰ ਵੀਰ ਬਣ ਕੇ ਅਮਰ ਤੋਂ ਗੁਰਵਿੰਦਰ ਦੇ ਪੈਸੇ ਲੈ ਜੀ ਫੜ ਕੇ। ਨਵੀਂ ਅਮਰ ਤੋਂ ਗੁਰਵਿੰਦਰ ਦਾ ਇੱਕੀ ਸੌ ਲੈ ਜਾ ਫੜ ਕੇ ਨੌਜਵਾਨ। ਇਹ ਫਿਰ ਕਹਿੰਦੇ ਪੰਮਾ ਪੰਮਿਆ ਤੈਨੂੰ ਮੁਬਾਰਕ ਹੈ ਨੌਜਵਾਨ। ਓਏ ਸੁਣਿਆ ਕੱਲ ਨੂੰ ਹਾਰ ਲਿਆ, ਓਏ ਸੁਣਿਆ ਕੱਲ ਨੂੰ ਹਾਰ ਲਿਆ, ਪੰਮਿਆ ਕੱਲ ਨੂੰ ਹਾਰ ਲਿਆ। ਔਰ ਰੇਡ ਪੈ ਗਈ।
ਉਹ ਕਹਿੰਦੇ ਹਲਦੀ ਤਰੀਕ ਹੋਵੇਗੀ। ਗੌਰਵ ਨੂੰ ਵੀ ਕਹਿੰਦੇ ਵੱਡੀ ਮੁਬਾਰਕਬਾਦ ਹੈ ਔਰ ਕਹਿੰਦੇ ਪੰਮੇ ਨੂੰ ਸਣੀ ਨੂੰ ਕਹਿੰਦੇ ਹਾਰਦੇ ਦੀ ਗੱਲ ਵੱਖਰੀ ਹੋਣੀ ਹੈ, ਪਰ ਉਹ ਕਹਿੰਦੇ ਰੈਂਬੋ ਰੈਂਬੋ ਰੈਂਬੋ, ਉਹ ਕਹਿੰਦੇ ਰੈਂਬੋ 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 ਹੋਈ ਪਈ ਹੈ ਸੰਘੇੜਿਆਂ ਦੇ ਮੇਲੇ ਉੱਪਰ।
ਆਓ ਕਹਿੰਦੇ ਰੈਂਬੋ ਦੇ ਲਈ ਪੰਜ ਸੌ ਰੁਪਈਆ, ਮਹੰਤ ਜੀ ਸਾਡੇ ਬਲਦੇਵ ਦਾਸ ਜੀ ਉਹਨਾਂ ਵੱਲੋਂ ਪੰਜ ਸੌ ਰੁਪਈਆ। ਆਓ ਨਾਲੇ ਸਾਡੇ ਵਿੱਕੀ ਮਹੰਤ ਜੀ ਉਹਨਾਂ ਵੱਲੋਂ ਪੰਜ ਸੌ ਰੁਪਈਆ। ਆਓ ਕਹਿੰਦੇ ਜਾਫੀ ਦੇ ਲਈ ਰੈਂਬੋ ਦੇ ਲਈ ਪੁੱਜਦਾ ਹੋਇਆ। ਇਹਦਾ ਹੱਕ ਵਾਲਾ ਪਿੰਡ ਹੈ। ਲੈ ਵੀ ਜੱਗੂ ਤੂੰ ਭਾਗਾਂ ਵਾਲਾ ਨੌਜਵਾਨ, ਤੇਰੇ ਪਿੰਡ ਨੂੰ ਵੀ ਪ੍ਰਾਊਡ ਚਾਹੀਦਾ। ਜੇ ਤੂੰ ਨਾ ਖੇਡਦਾ ਹੁੰਦਾ ਤੇ ਹੱਕ ਵਾਲੇ ਪਿੰਡ ਦਾ ਜ਼ਿਕਰ ਅੱਜ barnala 'ਚ ਕਿਹਨੇ ਕਰਨਾ ਸੀ? ਐਡੇ ਵੱਡੇ ਮੇਲੇ ਤੇ ਹੱਕ ਵਾਲੇ ਪਿੰਡ ਦਾ ਜ਼ਿਕਰ ਕਿਹਨੇ ਕਰਨਾ ਸੀ? ਕਿਹਨੇ ਕਹਿਣਾ ਸੀ ਘਾਗਾ ਪਿੰਡ ਉਹ ਫਾਜ਼ਿਲਕਾ ਦੇ ਨੇੜੇ ਆ। ਇਹ ਮੁੰਡੇ ਕਿਹੜੇ ਕਰਮਾਂ ਵਾਲੇ ਨੇ। ਆਓ ਨੰਬਰ ਰੇਡਰ ਦਾ ਉਹ ਬੋਲ ਵੀਰ ਦੇ।
ਕਹਿੰਦੇ ਵਾਧਾ ਹੋਇਆ ਖੇਡ ਦੇ ਮੈਦਾਨ 'ਚ। Keetu Budhanpuria ਜੀ ਕਹਿੰਦੇ ਵੱਧ ਕੇ Kabaddi ਪੈਂਦੀ ਹੈ। ਲੈ ਵੀ ਬਾਈ, ਆਪਾਂ ਪਹਿਲਾਂ ਜੱਗੂ ਦੇ ਜੱਫੇ ਤੇ ਲਾਇਆ ਸੀਗਾ, ਹੁਣ ਘਾਂਗੇ ਵਾਲੇ ਦੇ ਜੱਫੇ ਦੇ ਉੱਪਰ ਵੀ ਲਵਪ੍ਰੀਤ ਖਹਿਰਾ ਕੈਨੇਡਾ ਵਾਲਾ। ਕਿਧਰੇ ਕਹਿੰਦੇ ਬੱਗੇ ਰਾਣੂ ਦੀ ਗੱਲ ਵੱਖਰੀ, ਉਹ ਕਹਿੰਦਾ ਗੁਰਵਿੰਦਰ ਦੇ ਜੱਫੇ ਤੇ ਵੀ ਵੱਡੇ ਮਾਣ ਦਿੱਤੇ ਜਾਣਗੇ। ਉਹ ਕਹਿੰਦੇ ਕਰਤੀ ਕਮਾਲ, ਪਰ ਬੁੱਢਣਪੁਰੀਆ ਕੀਤੂ ਐਨ ਕਹਿੰਦੇ ਕਮਾਲ ਦਾ ਨੰਬਰ ਜਿਹੜਾ ਜੋੜਦਾ ਹੈ ਆਪਣੀ ਟੀਮ ਦੇ ਲਈ। ਅਗਲੀ Kabaddi ਕਹਿੰਦੇ ਕੌਣ ਪਾਵੇਗਾ? ਉਹ ਆ ਗਿਆ ਆਲਮਗੀਰੀਆ ਭਲਵਾਨ, ਕਹਿੰਦੇ ਤਿਆਰ ਬਰ ਤਿਆਰ ਰੇਡ ਪਾਉਣ ਦੇ ਲਈ ਐਨ ਤੇ ਇਹ ਵੀ ਜੱਟ ਦਾ ਤੀਜਾ ਬੰਦਾ ਹੈ।
ਆਓ ਸਾਹਮਣੇ ਕਹਿੰਦੇ ਜਸ਼ਨ ਦੀ Kabaddi ਪੈ ਰਹੀ ਹੈ। ਤਰਨੀ ਮਨੀਲਾ ਵੱਲੋਂ ਆ ਰੇਡ ਤੇ ਪੰਜ ਸੌ ਹੈ। ਆਓ ਸਾਹਮਣੇ ਕਹਿੰਦੇ ਅੰਮ੍ਰਿਤ ਵਰਗੇ ਪੱਟਾਂ ਦੇ ਥਾਪੀਏ ਮਾਰਦੇ ਨੇ, ਕਿਉਂਕਿ ਜਿੰਨੇ ਵੀ ਦਰਸ਼ਕ ਵੀਰ ਨੇ, ਆਓ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਇੱਥੇ ਰੌਣਕਾਂ ਬਾਈ ਨੂੰ ਚੱਖਣਾ ਤੇ ਤੀਹ ਜਨਵਰੀ ਆਓ ਭਾਦਸੋਂ ਦੀ ਧਰਤੀ ਹੋਣੀ ਹੈ ਮੇਰੇ ਮਿੱਤਰੋ। ਆਓ ਸ਼ਮਸ਼ਪੁਰੀਆ ਸੁਲਤਾਨ ਆਪਣੇ ਮਿੱਤਰਾਂ ਨਾਲ ਮਿਲ ਕੇ ਸੱਦੇ ਦੇ ਰਿਹਾ ਵੀ ਤੀਹ ਜਨਵਰੀ ਆਓ ਭਾਦਸੋਂ ਦੀ ਧਰਤੀ ਵੱਡਾ ਮੇਲਾ ਹੋਵੇਗਾ। ਆਪ ਸਭ ਨੂੰ ਸੁਨੇਹੇ ਨੇ ਆ ਕਹਿੰਦੇ ਪੰਮਾ
ਏ ਬੱਲੇ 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 ਬੱਲੇ, ਓ ਭਾਵੇਂ ਪੰਮੇ, ਉਹ ਭਾਵੇਂ ਪੰਮਿਆ ਕਮਾਲ ਕਰ ਦਿੱਤੀ। ਉਹ ਕਹਿੰਦੇ ਮਹੋਲੀ ਵਾਲਾ ਹੈ, ਪੰਮਾ ਲਾ ਕੇ ਜੱਫਾ ਐਨ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ।
ਪੰਮੇ ਦਾ ਪੰਜ ਸੌ ਰੁਪਇਆ ਲੈ ਜਾਓ ਵੀਰ ਜੀ, ਪੰਮੇ ਦਾ ਪੰਜ ਸੌ ਰੁਪਇਆ। ਆਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ ਪੈ ਰਹੀ ਹੈ। ਅੱਜ ਸਾਰਾ ਕੁਝ ਇਹਦਾ ਹੀ ਹੈ, ਇਹਦਾ ਹੀ ਹੈ, ਇਹਦਾ ਹੀ ਹੈ, ਇਹਦਾ ਹੀ ਆ। ਆਓ ਸਾਰਾ ਕੁਝ ਇਹਦਾ ਹੀ ਹੈ। ਉਧਰ ਘਾਂਗੇ ਵਾਲਾ ਦੇਖ, ਇਹ ਖੰਬੇ ਵਾਲਿਆ ਕਿਹਨੂੰ ਭਜਾਈ ਫਿਰਦਾ। ਬੱਲੇ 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 ਬੱਲੇ, Kabaddi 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 Kabaddi.
ਬੱਲੇ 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 ਬੱਲੇ। ਉਹ ਕਹਿੰਦੇ ਪਿਆਰ ਨਾਲ, ਪਿਆਰ ਨਾਲ ਐਨ Ankit ਨੇ ਕਹਿੰਦੇ ਕਮਾਲ ਕਰ ਦਿੱਤੀ ਮੁੰਡੇ ਦੀ Kabaddi ਉੱਪਰ। ਅਮਨਾ ਭੰਗੂ ਕਹਿੰਦੇ ਰਹਿੰਦਾ ਕੈਨੇਡਾ ਦੇ ਵਿੱਚ। ਕਿਧਰੇ ਲਵਪ੍ਰੀਤ ਖਹਿਰੇ ਦੀ ਗੱਲ, ਬੱਗਾ ਰਾਣੋ ਉਹਨਾਂ ਵੱਲੋਂ ਆਹ Kabaddi ਤੇ ਕਹਿੰਦੇ ਪੰਜ ਸੌ ਦੇ ਵੱਡੇ ਮਾਣ ਦਿੱਤੇ ਜਾਣਗੇ। ਉਧਰ ਕਹਿੰਦੇ ਬਰਸਾਲਪੁਰੀਆ, ਉਹ ਕਹਿੰਦੇ ਅਰਸ਼ ਦਾ ਪੇਂਡੂ, ਅਰਸ਼ ਦਾ ਪੇਂਡੂ, ਅਰਸ਼ ਦਾ ਪੇਂਡੂ। ਉਹ ਕਹਿੰਦੇ ਬਰਸਾਲਪੁਰੀਆ ਅਮਰਤ ਮੇਰੇ ਮਿੱਤਰੋ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ।
ਆਓ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਦੱਸਿਆ। ਗੱਗੀ ਗਿੱਲ ਭੱਦਲਵੱਡ ਤੇ ਨਿਰਭੈ ਭੱਦਲਵੱਡ, ਉਹਨਾਂ ਵੱਲੋਂ ਪੰਜ ਸੌ ਰੁਪਈਆ ਲੜੀ ਗੌਰ ਇਹ ਵੀ ਰੱਖ ਲਾ ਵੀ ਆਹ ਜਾਫੀ ਦਾ ਹੈ। ਵੱਡੇ ਪਿਆਰ ਤੇ ਸਤਿਕਾਰ ਨੇ। ਆ ਨਿੱਕੇ ਨਿੱਕੇ ਬੱਚੇ ਕਿਰਪਾ ਕਰਕੇ ਹਰੀ ਮਿਠਾ ਇਹਨਾਂ ਨੂੰ, ਬਾਕੀ ਮਿਹਰ ਕਰੇ। ਮੈਚ ਕਾਹਦਾ ਆਏ ਲੱਗਦਾ ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੁੰਦੀ ਹੈ, ਦੋਨੇ ਪਾਸੇ ਵੱਖਰਾ ਸਵਾਦ ਹੈ। ਅਗਲੀ ਰੇਡ ਖੰਨੇ ਵਾਲਿਆ,
ਕਿਹਦੇ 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 ਕਿਹਨੇ ਪਾਉਣੀ ਅਗਲੀ Kabaddi? ਕਹਿੰਦੇ ਕੌਣ ਪਾਵੇਗਾ ਮੇਰੇ ਮਿੱਤਰੋ? ਉਧਰ ਉਹ ਵੇਖ ਲਾ ਹਨੀ ਦਬੁਰਜੀ ਵਾਲਾ ਦੀਪੇ, ਕਹਿੰਦੇ ਪਹਿਲਾਂ ਹੀ ਆ ਕੇ ਖੜ ਗਿਆ ਗਰਾਊਂਡ ਦੇ ਵਿੱਚ ਵੀ ਆਹ ਮੈਚ ਦੇਖਣ ਦਾ, ਜਿਵੇਂ ਕਹਿੰਦੇ ਵੀ ਵੱਖਰਾ ਵੱਖਰਾ ਨਜ਼ਾਰਾ ਹੋਵੇਗਾ। ਮੈਂ ਵੀ ਗੌਰਵ ਪੈਸੇ ਨਾਲ ਦੀ ਨਾਲੇ ਸਾਂਭੀ ਚੱਲ ਮੇਰਾ ਵੀਰ ਹੈ। ਹਾਂ, ਇਧਰੋਂ ਬਾਈ ਕੋਲੋਂ ਪ੍ਰਾਪਤ ਕਰਨਾ ਹੈ ਜਿਹੜਾ ਬਾਈ, ਇੱਧਰ ਬਾਈ ਨੂੰ ਦੇ ਦਿਓ ਜਿਹੜਾ ਪੰਜ ਸੌ ਰੁਪਏ ਲਾਇਆ ਸੀਗਾ, ਬੂਰੀਏ ਨੂੰ ਜੱਫਾ ਲੱਗ ਗਿਆ ਜੀ, ਅਮਰਤ ਨੇ ਲਾ ਦਿੱਤਾ।
ਇਹ ਵੀਰੇ ਦੋਨੇ ਟੀਮਾਂ ਇਹਦੀਆਂ ਹੀ ਨੇ, ਇਹ ਚੱਕਰ ਤੇ ਨਾ ਪਏ। ਹਾਂ, ਇਹਨੂੰ ਫੜਾਈ ਚੱਲ ਮੇਰਾ ਵੀਰ ਬਣ।
ਮਿਹਰ ਕਰੇ ਪ੍ਰਮਾਤਮਾ। ਆਓ ਸਾਹਮਣੇ ਕਹਿੰਦੇ ਬੂਰੀਆ Kabaddi ਪਾ ਰਿਹਾ। ਉਧਰ ਸਾਡੇ ਵਿੱਕੀ ਮਹੰਤ ਜੀ ਔਰ ਸਾਡੇ ਸਤਿਕਾਰ ਦੇ ਯੋਗ ਨੇ, ਆਓ ਸਰਪ੍ਰਸਤ ਨੇ ਮਹੰਤ ਬਲਦੇਵ ਦਾਸ ਜੀ, ਦਿਲਪ੍ਰੀਤ ਬਬਲੂ ਜੀ ਵੀਰ ਨੇ, ਸਾਰਿਆਂ ਦਾ ਧੰਨਵਾਦ ਹੈ। ਔਰ ਜਿੰਨੇ ਵੀ ਮੁੰਡੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਕਿਉਂਕਿ ਪਲੇਅਰ ਇਹ ਟੀਮਾਂ ਕਹਿੰਦੇ ਐਵੇਂ ਨਹੀਂ ਬਣਦੀਆਂ। ਆਓ ਸਾਹਮਣੇ ਕਹਿੰਦੇ ਪੁਆਧ ਇਲਾਕੇ ਦਾ,
ਉਹ ਕਹਿੰਦੇ ਅਗਲੀ Kabaddi ਕੀਤੂ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਬੁੱਢਣਪੁਰ। ਆਹ ਨੌਜਵਾਨ ਦਾ ਪਿੰਡ ਹੈ ਕਹਿੰਦੇ ਪੁਆਧ ਦੇ ਇਲਾਕੇ ਦੇ ਵਿੱਚ ਮੇਰੇ ਮਿੱਤਰੋ। ਕਦੇ ਗੱਲਾਂ ਆਹ ਨੌਜਵਾਨ ਦੀਆਂ ਸ੍ਰੀ ਗੁਰੂ ਤੇਗ ਬਹਾਦਰ Kabaddi ਕਲੱਬ ਦੇ ਲਈ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਵਿੱਚ ਵੀ ਚੱਲਿਆ। ਉਹ ਕਹਿੰਦੇ ਘਾਂਗੇ ਦੇ ਗੁਰਵਿੰਦਰ ਵਰਗੇ। ਲਓ ਹਲਕਾ ਜਿਹਾ ਕਰਕੇ ਟੱਚ ਬੁੱਢਣਪੁਰੀਆ ਕੀਤੂ ਐਨ ਵਾਧਾ ਕਰਦਾ ਕਹਿੰਦੇ ਨੰਬਰ ਦਾ ਆਪਣੀ ਟੀਮ ਦੇ ਲਈ। ਅਗਲੀ Kabaddi ਕਹਿੰਦੇ ਕੌਣ ਪਾਵੇਗਾ ਮੇਰੇ ਵੀਰੋ? ਆਲਮਗੀਰੀਆ ਜਸ਼ਨ ਆ ਗਿਆ ਕਹਿੰਦੇ ਰੇਡ ਪਾਉਣ ਦੇ ਲਈ।
ਆਓ ਸਾਹਮਣੇ ਕਹਿੰਦੇ ਜਸ਼ਨ ਦੀ Kabaddi ਪੈ ਰਹੀ ਹੈ। ਜਿਹੜੇ ਵੀਰ ਖੇਡਦੇ ਵੀ ਜੇ ਬੈਠ ਜਾਣ ਤੇ ਬੜੀ ਮਿਹਰਬਾਨੀ ਹੋਵੇਗੀ, ਜਿਹੜੇ ਵੀਰ ਖੇਡਦੇ ਨਹੀਂ ਜੇ ਬੈਠ ਜਾਣ ਤੇ ਬੜੀ ਮਿਹਰਬਾਨੀ ਹੋਵੇਗੀ। ਜਗਪਾਲ ਖਹਿਰਾ, ਲਵਪ੍ਰੀਤ ਖਹਿਰਾ ਕੈਨੇਡਾ, ਬੱਬਾ ਰਾਣੂ, ਅਮਨਾ ਭੱਗੂ ਕੈਨੇਡਾ, ਉਹਨਾਂ ਵੱਲੋਂ ਆਹ ਰੇਡ ਦੇ ਉੱਪਰ ਪੰਜ ਸੌ ਦਿੱਤਾ ਜਾਵੇਗਾ। ਆਓ ਸਾਹਮਣੇ ਫੇਰ ਜਿਹੜੀ Kabaddi ਪੈ ਰਹੀ, ਪੰਜ ਸੌ ਦਿੱਤਾ ਜਾਵੇਗਾ ਆਹ ਰੇਡ ਦੇ ਉੱਪਰ। ਆਓ ਸਾਹਮਣੇ ਕਹਿੰਦੇ ਭੇਲੂ ਬਰਸਾਲਪੁਰੀਆ ਨੌਜਵਾਨ, ਲਓ ਕਹਿੰਦੇ ਕਮਾਲ ਕਰਦਾ ਹੋਇਆ।
ਉਹ ਕਹਿੰਦੇ ਭੇਲੂ ਭੇਲੂ, ਉਹ ਭੇਲੂ ਦੀ ਜਿਵੇਂ ਕਹਿੰਦੇ ਆ ਬੁਰੀ ਤੇ ਆਇਆ, ਬੁਰੀ ਤੇ ਬੁਰੀ ਤੇ। ਉਹ ਕਹਿੰਦੇ barsalpur barsalpur barsalpur, ਕਹਿੰਦੇ ਹੱਲਾ ਗੁੱਲਾ ਹੱਲਾ ਗੁੱਲਾ। ਉਹ ਕਹਿੰਦੇ ਹੱਲਾ ਭੇਲੂ ਨੇ ਕਹਿੰਦੇ ਐਨ ਕਮਾਲ ਦਾ ਜੱਫਾ ਲੱਗੇ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ Kabaddi ਉਹ ਕਹਿੰਦੇ Ankit ਵਾਧਾ ਹੋਇਆ ਮੇਰੇ
ਆਓ ਸਾਹਮਣੇ ਕਹਿੰਦੇ ਆ ਦੀ Kabaddi ਪੈ ਰਹੀ ਹੈ ਮੇਰੇ ਮਿੱਤਰੋ, ਇਹ ਸੈਮੀ ਦੇ। ਆਓ ਕਹਿੰਦੇ ਪੰਜ ਸੌ ਰੁਪਈਆ ਹੋਰ ਜਿਹੜਾ ਭੇਲੂ ਦੇ ਲਈ ਵਿੱਕੀ ਮਹੰਤ, ਸਾਡੇ ਬਲਦੇਵ ਦਾਸ ਜੀ ਤੇ ਨਾਲ ਕਹਿੰਦੇ ਦਿਲਪ੍ਰੀਤ ਬਬਲੂ, ਕਿਉਂਕਿ ਉਹਨਾਂ ਨੇ ਆਖਿਆ ਵੀ ਹਰ ਜੱਫੇ ਦੇ ਉਹਦੇ ਪਾਸੇ ਜਿੰਨੇ ਜੱਫੇ ਲੱਗਣਗੇ ਉਹ ਪਿਆਰ ਤੇ ਸਤਿਕਾਰ। ਓ ਰੈਂਬੋ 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 ਰੈਂਬੋ, ਓ ਰੈਂਬੋ ਰੈਂਬੋ।
ਚੱਕ ਉਹ ਚੱਕ ਆਓ ਚੱਕ, ਆਓ ਚੱਕ ਹੈਨ ਜੱਗੂ ਨੇ ਕਹਿੰਦੇ ਕਮਾਲ ਕਰ ਦਿੱਤੀ, ਕਦੇ ਇੱਧਰ ਜੱਫਾ ਕਦੇ ਉੱਧਰ ਜੱਫਾ, ਤੇ ਜਾਫੀਆਂ ਦੇ ਜੱਫੇ ਕਰੀ ਜਾਂਦੇ ਨੇ ਕਮਾਲ। ਤੁਸੀਂ ਲੋਕ ਨੇ ਮਨਾਉਂਦੇ ਪਵੇ ਜਿਵੇਂ ਗਿੱਧੇ 'ਚ ਧਮਾਲ, ਇੱਕ ਬਾਰ ਜਿਹੜਾ ਫੜੇ ਫਿਰ ਮੁੜਨੀ ਉਹ ਛੱਡਦਾ। ਤੁਹਾਡੀ ਖੇਡ ਹੈ ਪੰਜਾਬੀਆਂ ਦੀ ਮਾਂ, ਤਾਈਓ ਤਾਂ ਵੇਖੋ ਜ਼ੋਰ ਲੱਗਦਾ।
ਆਓ ਤਾਹੀ ਤੇ ਵੇਖੋ ਜ਼ੋਰ ਲੱਗਦਾ। ਚਰਨੀ ਕਹਿੰਦੇ ਤੁੰਗਾ ਏੜੀ ਵੀਰ ਹੈ, ਉਹ ਕਹਿੰਦਾ ਵੀ ਆਹ ਰੇਡ ਤੇ ਪੰਜ ਸੌ ਦੇਵਾਂਗੇ। ਚਰਨੀ ਤੁੰਗਾ ਹੇੜੀ ਆਹ ਰੇਡ ਦੇ ਉੱਪਰ ਪੰਜ ਸੌ ਦੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਕੱਲ ਨੂੰ ਕਹਿੰਦੇ ਮਲੇਰਕੋਟਲੇ ਦੀ ਧਰਤੀ ਹੈ ਮੇਰੇ ਮਿੱਤਰੋ। ਆਓ ਤਿੰਨ ਨੂੰ ਸੁਹਾਵੇ, ਓਏ ਚਾਰ ਨੂੰ ਸੰਗਤ ਕਰਾ, ਓਏ ਪੰਜ ਨੂੰ ਦਾਖਿਆਂ ਦੇ ਵਿੱਚ, ਓਏ ਘਾਗੇ ਵਾਲਾ ਘਾਗੇ ਵਾਲਾ ਹੋਈ ਪਈ ਆ, ਓਏ ਘਾਗੇ ਵਾਲਾ ਪਰ
ਬੁੱਢਣਪੁਰੀਆ, ਉਹ ਕਹਿੰਦੇ ਬੁੱਢਣਪੁਰੀਆ ਬੁੱਢਣਪੁਰੀਆ ਪੂਰੀ ਪਈ ਆ ਸੰਘੇੜਿਆਂ ਦੇ ਮੇਲੇ ਦੇ ਉੱਪਰ। ਹੈਨ ਕੀਤੂ ਨੇ ਕਹਿੰਦੇ ਕਮਾਲ ਕਰ ਦਿੱਤੀ। ਅਗਲੀ Kabaddi ਉਹ ਕਹਿੰਦੇ ਬੂਰੀਆ ਤਿਆਰ ਬਾਰ ਤਿਆਰ ਹੈ ਮੈਦਾਨ ਵਿੱਚ Kabaddi ਪਾਉਣ ਦੇ ਲਈ। ਹੈਨ ਕਹਿੰਦੇ ਚਾਰ barsalpur ਦੀ ਟੀਮ ਦੇ ਹੈਨ ਜਿਵੇਂ ਕਹਿੰਦੇ ਵੀ ਇਹ ਸਿਰਾ ਕਰੀ ਜਾਂਦੀ ਹੈ ਸੰਘੇੜਿਆਂ ਦੇ ਮੇਲੇ ਦੇ ਉੱਪਰ। ਬੂਰੀਏ ਦੀ ਵੱਧ ਤੇ Kabaddi ਪਾਰੀ ਆਪਣੀ ਕਰ ਦੇ ਲਈ।
ਆਓ ਸਾਹਮਣੇ ਕਹਿੰਦੇ Buriya Kabaddi ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ, ਚਾਰਾਂ ਦੇ ਵਿੱਚੋਂ ਦੇਖਾਂਗੇ ਉਹ Pamma ਕਹਿੰਦੇ Mahauli ਪਿੰਡ ਵਾਲਾ, ਪਰ Buriya ਕਹਿੰਦੇ ਨੰਬਰ ਜੜ ਗਿਆ। ਮੈਚ ਸਮਾਪਤ ਹੈ।
ਸਮਾਪਤ। ਮਸਾਂ ਹੀ ਹੋਇਆ ਹੈ, ਬਸ ਬਸ ਸਹੀ ਆ। ਜਿੱਤ ਗਈ ਹੈ ਟੀਮ alamgir ਸਾਹਿਬ ਦੀ, ਜੇਤੂ ਹੈ ਟੀਮ alamgir ਸਾਹਿਬ ਦੀ।